ਹੇਰਾ ਫੇਰੀ ਚੱਕ ਦੇਵਾਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ। ਕੱਖ ਨਾ ਰਿਹਾ।
ਸਾਡੇ ਦਾ ਕਹੂ।
ਉਹਦਾ ਕੱਖ ਨਹੀਂ ਰਹੂ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਸਰਕਾਰ ਹਾਏ ਹਾਏ।
ਹਾਏ ਹਾਏ ਹਾਏ। ਹਾਏ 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 ਹਾਏ। ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਜੀ।
ਤੁਹਾਡੀ ਲੀਡਰੀ ਬਚੂਗੀ, ਜੇ ਬਿਜਲੀ ਬਾਣੀ ਨਾ ਬਚਿਆ, ਬੰਸਰੀ ਕਿਵੇਂ ਬਚੂਗੀ? ਇਸ ਕਰਕੇ ਆਪਣੇ ਰੁਜ਼ਗਾਰ ਨੂੰ ਬਚਾਉਣ ਦੀ ਲੋੜ ਆ। ਆਪਾਂ ਕਹਿੰਦੇ ਆ ਕੱਚੇ ਕੰਮ ਪੱਕੇ ਕਰੋ। ਉਹ ਮੇਰੇ ਦੋਸਤੋ, ਪੱਕੇ ਹੋਏ ਨੂੰ ਕੱਚੇ ਕਰਨ ਲਈ ਤੁਰੇ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਦੋਸਤੋ, ਆਪਣੇ ਰਿਟਾਇਰੀ ਵੀਰ ਪੈਨਸ਼ਨ ਲੈਂਦੇ ਨੇ, ਜੇ ਬਿਜਲੀ ਬੋਰਡ ਨਾ ਰਿਹਾ, ਆਪਾਂ ਨੂੰ ਕਿਸੇ ਨੇ ਕੋਈ ਦਮਾਨੀ ਨਹੀਂ ਦੇਣੀ, ਆਪਾਂ ਤਾਂ ਦਿਹਾੜੀ ਵੀ ਨਹੀਂ ਆਉਣੀ। ਇਸ ਕਰਕੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ, ਸਮਾਂ ਬਹੁਤ ਹੋ ਗਿਆ, ਸਮੇਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੁੰਦਾ। ਜੇ ਆਪਾਂ ਐਵੇਂ ਘੰਟਾ ਘੰਟਾ ਬੋਲੀ ਜਾਈਏ ਤੇ ਸੁਣਨ ਵਾਲੇ ਸਰੋਤਿਆਂ ਦਾ ਮਨ ਅੱਕ ਜੇ, ਉਹ ਵੀ ਦੋਸਤੋ ਬੋਲਣਾ ਕੋਈ ਬੜਾ ਤੁਕ ਨਹੀਂ ਬਣਦੀ। ਮੇਰੀ ਇਹੀ ਬੇਨਤੀ ਆ ਕਿ ਹੁਣ ਆਰ ਜਾਂ ਪਾਰ ਦੀ ਲੜਾਈ ਹੋ ਗਈ। ਜੇ ਲੜੋਗੇ ਤਾਂ ਕੋਈ ਨਾ ਕੋਈ ਪ੍ਰਾਪਤ ਕਰ ਲਓਗੇ। ਜੇ ਸੁੱਤੇ ਰਹੇ ਮੇਰੇ ਦੋਸਤੋ, ਅਗਲੇ ਮਹੀਨੇ ਤਨਖਾਹ ਦੀ ਫਿਰ ਵੇਟ ਨਾ ਕਰਿਆ ਕਰੋ, ਤਨਖਾਹ ਆਊ ਜਾਂ ਨਾ ਆਊ, ਕਿਉਂਕਿ ਆਪਣੇ ਰਿਟਾਇਰੀ ਆਗੂ ਨੇ ਪਹਿਲਾਂ ਦੱਸਤਾ ਕਿ ਆਪਣੇ ਸਿਰ 1 ਲੱਖ ਰੁਪਇਆ ਕਰਜ਼ਾ, ਇਹ ਕਿਹਦਾ ਚੜ੍ਹਾਇਆ ਹੋਇਆ? ਪੰਜਾਬ ਗੌਰਮੈਂਟ ਦਾ। ਇਸ ਕਰਕੇ ਆਪਾਂ ਨੂੰ ਆਮ ਪਾਰਟੀ ਤੇ ਬਹੁਤਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਆਪਣੀ ਜਥੇਬੰਦੀਆਂ ਤੇ ਆਪਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ। ਆਉਣ ਵਾਲੇ ਸਮੇਂ ਵਿੱਚ ਜਿਹੜਾ ਵੀ ਪ੍ਰੋਗਰਾਮ ਆਵੇਗਾ, ਅਸੀਂ ਤਨਦੇਹੀ ਨਾਲ ਰਾਮਪੁਰੇ ਵਿਖੇ ਸਾਡੀ ਸਾਂਝੀ ਤਾਲਮੇਲ ਕਮੇਟੀ ਬਣੀ ਹੋਈ ਆ। ਸਾਡੇ ਹਰਜਿੰਦਰ ਦੱਸ ਕੇ ਗਏ ਨੇ, ਇਹ ਮੌੜੀ ਡਿਵੀਜ਼ਨ ਵਿੱਚ ਕੰਮ ਕੀਤਾ, ਜਿੰਨਾ ਮੋਹ ਪਿਆਰ ਆ ਆਪਣਾ ਰਾਮਪੁਰੇ ਦਾ, ਕਿਸੇ ਪੰਜਾਬ ਦੇ ਵਿੱਚ ਕਿਸੇ ਡਿਵੀਜ਼ਨ ਵਿੱਚ ਇੰਨਾ ਮੋਹ ਪਿਆਰ ਨਹੀਂ। ਅਸੀਂ ਆਪਣਾ ਮੋਹ ਪਿਆਰ ਬਰਕਰਾਰ ਰੱਖਦੇ ਹੋਏ ਅੱਜ ਸਾਰੀ ਜਥੇਬੰਦੀਆਂ ਨੂੰ ਅਸੀਂ ਸੁਨੇਹਾ ਲਾਇਆ ਸੀ, ਜਿਹੜੇ ਜਥੇਬੰਦੀਆਂ ਨੇ ਰਜਿਸਟਰਡ ਨੇ, ਉਹਨਾਂ ਨੇ ਅਸੀਂ ਬੇਨਤੀ ਕੀਤੀ ਸੀ, ਆਓ ਦੋਸਤੋ, ਆਪਾਂ ਰਾਮਪੁਰੇ ਵਿਖੇ ਆਪਾਂ ਰੈਲੀ ਕਰਨੀ ਆ। ਸਾਡੇ ਥਰਮਲ ਦੇ ਆਗੂ ਆਏ ਨੇ, ਸਾਡੇ ਰਿਟਾਇਰੀ ਆਗੂ ਆਏ ਨੇ, ਸਾਡੇ ਕੱਚੇ ਕਾਮੇ ਆਏ ਨੇ। ਅਸੀਂ ਜਿਹੜੇ ਆਈਆਂ ਜਥੇਬੰਦੀਆਂ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਸਮੇਂ ਦਾ ਖਿਆਲ ਰੱਖਦੇ ਹੋਏ ਆਪਾਂ ਅਰਥੀ ਦੋਸਤੋ ਆ ਗੇਟ ਤੇ ਫੂਕਣੀ ਆ, ਕੋਈ ਬਹੁਤੀ ਲੰਮੀ ਬਾਤ ਨਹੀਂ। ਆਪਾਂ ਹੌਲੀ ਹੌਲੀ ਪਿਆਰ ਦੇ ਨਾਲ ਪੰਜਾਬ ਸਰਕਾਰ ਦਾ ਸਤਿਕਾਰ ਕਰਨਾ ਗਾ। ਇਸ ਕਰਕੇ ਸਮੇਂ ਦਾ ਖਿਆਲ ਰੱਖਦੇ ਹੋਏ ਆਪਾਂ ਦੋ ਨਾਅਰੇ ਲਾਵਾਂਗੇ। ਮੇਰੇ ਵੀਰਾਂ ਨੂੰ ਬੇਨਤੀ ਆ, 1 ਮਈ ਦਾ ਦਿਹਾੜਾ ਜੋ ਆ ਰਿਹਾ ਮੇਰੇ ਦੋਸਤੋ, 8:30 ਵਜੇ ਆਪਾਂ ਸਾਰੇ ਆਗੂਆਂ ਨੇ ਪਹੁੰਚਣਾ ਗਾ, ਆਪਾਂ ਝੰਡਾ ਚੜ੍ਹਾਉਣਾ ਗਾ। ਕੋਈ ਜਥੇਬੰਦੀ ਦੇ ਆਗੂ ਲੇਟ ਨਾ ਹੋ, ਅੱਧਾ ਪੌਣਾ ਘੰਟਾ ਆਪਾਂ ਵੇਟ ਕਰਾਂਗੇ। 9 ਵਜੇ ਆਪਾਂ ਸਾਰਾ ਝੰਡੇ ਚੜ੍ਹਾ ਦਿੱਤੇ ਜਾਣਗੇ। ਇਸ